ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਜੀ ਕੰਬੋ ਆਫਰ ਦੀ ਕਿ 550 ਦੇ ਵਿੱਚ ਤੁਸੀਂ ਕੋਈ ਵੀ ਪੰਜ ਆਰਟੀਕਲ ਲੈ ਸਕਦੇ ਹੋ। ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਭੈਣਾਂ ਨੇ, ਬਹੁਤ ਜਲਦੀ ਸਟਾਕ ਖਤਮ ਹੋ ਗਿਆ ਉਹ ਵਾਲਾ ਔਰ ਅਜੇ ਵੀ ਲਗਾਤਾਰ ਮੈਸੇਜ, ਸਕਰੀਨਸ਼ਾਟ ਆ ਰਹੇ ਸੀਗੇ। ਸੋ ਕੋਸ਼ਿਸ਼ ਕੀਤੀ ਹੈ ਕਿ ਅੱਜ ਇੱਕ ਨਵਾਂ ਕੰਬੋ ਤੁਹਾਡੇ ਲਈ ਲੈ ਕੇ ਆਈਏ। ਔਰ ਇੱਕ ਰਿਕੁਐਸਟ ਹੈ ਜੀ, ਪਿਛਲੇ ਵਾਲੇ ਕੰਬੋ 'ਚੋਂ ਕੋਈ ਵੀ ਸਕਰੀਨਸ਼ਾਟ ਨਾ ਭੇਜੋ ਕਿਉਂਕਿ ਉਹਦੇ 'ਚ ਕੋਈ ਵੀ ਇਵਨ ਸਿੰਗਲ ਪੀਸ ਵੀ ਕੋਈ ਸਾਡੇ ਕੋਲ ਨਹੀਂ ਹੈਗਾ। ਔਰ ਅੱਜ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੀ ਕਲੈਕਸ਼ਨ। ਅੱਜ ਵੀ ਤੁਹਾਨੂੰ ਕੰਬੋ ਆਫਰ ਹੀ ਦੇਵਾਂਗੇ ਔਰ ਅੱਜ ਵਾਲੇ ਕੰਬੋ ਦੇ ਵਿੱਚ ਕੁਝ ਨਵੀਆਂ ਚੀਜ਼ਾਂ ਐਡ ਔਨ ਕੀਤੀਆਂ ਨੇ ਜਿਨ੍ਹਾਂ ਦੀ ਡਿਮਾਂਡ ਸੀਗੀ। ਕੁਝ ਭੈਣਾਂ ਦੀ ਡਿਮਾਂਡ ਸੀ ਕਿ ਰਿੰਗਸ ਵੀ ਐਡ ਕਰੋ ਕੰਬੋ ਦੇ ਵਿੱਚ। ਅੱਜ ਤੁਹਾਨੂੰ ਰਿੰਗਸ ਵੀ ਦਿਖਾਵਾਂਗੇ ਔਰ ਵਾਲੀਆਂ ਦੇ ਵਿੱਚ ਜ਼ਿਆਦਾ ਡਿਜ਼ਾਈਨ ਦਿਖਾਵਾਂਗੇ ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਸਟੱਡ ਜ਼ਿਆਦਾ ਦਿਖਾਏ ਸੀ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਵਾਲੀਆਂ ਜ਼ਿਆਦੀਆਂ ਦਿਖਾਵਾਂਗੇ, ਕੁਝ ਏਡੀ ਸਟੋਨ ਦੇ ਨਾਲ ਹੋਣਗੀਆਂ, ਕੁਝ ਗੋਲਡ ਲੁੱਕ। ਅੱਜ ਦੀ ਵੀਡੀਓ ਦੇ ਵਿੱਚ ਵੀ ਤੁਸੀਂ ਕੋਈ ਵੀ 5 ਆਰਟੀਕਲਸ ਲੈ ਸਕਦੇ ਹੋ ਜੀ 550 ਦੇ ਵਿੱਚ। 550 ਦੇ ਵਿੱਚ ਤੁਸੀਂ ਕੋਈ ਵੀ ਪੰਜ ਚੀਜ਼ਾਂ ਲੈ ਸਕਦੇ ਹੋ। ਪੰਜ ਸਕਰੀਨਸ਼ਾਟ ਭੇਜ ਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ। Booking number ਹੈਗਾ ਜੀ 7347566884। ਇਸ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਬੁਕਿੰਗ ਕਰਾ ਫਰਸਟ ਡਿਜ਼ਾਈਨ ਤੋਂ।
ਸ਼ੁਰੂ ਕਰਦੇ ਹਾਂ ਜੀ
ਸਭ ਤੋਂ ਪਹਿਲਾਂ ਸ਼ੁਰੂ ਕਰ ਰਹੇ ਹਾਂ ਜੀ ਚੇਨਸ ਦੇ ਡਿਜ਼ਾਈਨ ਤੋਂ। ਚੇਨ ਦੇ ਵਿੱਚ ਦੋ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬ੍ਰੌਡ ਲੁੱਕ ਦੇ ਵਿੱਚ ਚੇਨ ਆਏਗੀ ਜੀ ਇਹ ਵਾਲੀ, ਬਿਲਕੁਲ ਗੋਲਡ ਲੁੱਕ ਦੇ ਵਿੱਚ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਇਸ ਪ੍ਰੋਪਰ ਸਕਰੀਨਸ਼ਾਟ ਭੇਜਿਆ ਕਰੋ ਜੀ ਜਿਹੜਾ ਵੀ ਤੁਹਾਨੂੰ ਆਰਟੀਕਲ ਪਸੰਦ ਹੁੰਦਾ ਹੈ। ਦੇਖੋ ਜੀ, ਇਹ ਰਹੇਗਾ ਫਰਸਟ ਡਿਜ਼ਾਈਨ। ਵੇਅਰਿੰਗ ਲੁੱਕ ਔਰ ਲੈਂਥ ਤੁਸੀਂ ਦੇਖ ਸਕਦੇ ਹੋ ਜੀ ਇਸ ਚੇਨ ਦੀ, ਬਹੁਤ ਸੋਹਣੀ ਲੱਗਦੀ ਹੈ ਵੇਅਰ ਕੀਤੀ ਹੋਈ। ਬਿਲਕੁਲ ਗਲੇ ਦੇ ਨਾਲ ਨਾਲ ਇਹ ਵਾਲੀ ਚੇਨ ਆਏਗੀ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ ਜੀ। ਸੈਕਿੰਡ ਡਿਜ਼ਾਈਨ ਦੀ ਲੁੱਕ ਔਰ ਲੈਂਥ ਵੀ ਤੁਸੀਂ ਦੇਖ ਸਕਦੇ ਹੋ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਸੈਕਿੰਡ ਤੁਹਾਨੂੰ ਦਿਖਾ ਰਹੀ ਹਾਂ ਜੀ ਰਿੰਗਸ ਦੀ ਕਲੈਕਸ਼ਨ। ਰਿੰਗਸ ਦੇ ਵਿੱਚ ਵੀ ਬਹੁਤ ਸੋਹਣੇ ਡਿਜ਼ਾਈਨਸ ਰੈਡੀ ਹੋ ਕੇ ਆਏ ਨੇ ਜੀ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ ਔਰ ਇਹਨਾਂ ਨੂੰ ਤੁਸੀਂ ਡੇਲੀ ਵੇਅਰ ਕਰ ਸਕਦੇ ਹੋ ਜੀ। ਪਾਣੀ ਸਾਬਣ ਵਗੈਰਾ ਨਾਲ ਇਹ ਰਿੰਗਸ ਖਰਾਬ ਨਹੀਂ ਹੋਣਗੀਆਂ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਡਿਜ਼ਾਈਨ ਅਵੇਲੇਬਲ ਨੇ ਜੀ ਰਿੰਗਸ ਦੇ ਵਿੱਚ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਜੀ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ। ਡੇਲੀ ਵੇਅਰ ਆਈਟਮ ਰਹੇਗੀ। ਸਾਈਜ਼ਸ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਜੀ, ਐਡਜਸਟੇਬਲ ਰਿੰਗਸ ਨਹੀਂ ਰਹਿਣਗੀਆਂ ਇਹ ਵਾਲੀਆਂ। ਇਹਨਾਂ 'ਚ ਸਾਈਜ਼ ਮਿਲਣਗੇ ਤੁਹਾਨੂੰ, ਸਮਾਲ ਸਾਈਜ਼ ਰਹੇਗਾ, ਮੀਡੀਅਮ ਸਾਈਜ਼ ਰਹੇਗਾ ਔਰ ਲਾਰਜ ਸਾਈਜ਼ ਰਹੇਗਾ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਮਾਰਕ ਕਰਕੇ ਭੇਜ ਸਕਦੇ ਹੋ ਕਿ ਤੁਹਾਨੂੰ ਕਿਹੜਾ ਡਿਜ਼ਾਈਨ ਚਾਹੀਦਾ ਹੈ। ਅਗਰ ਤੁਸੀਂ 5 ਰਿੰਗਸ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ 5 ਰਿੰਗਸ ਵੀ ਐਡ ਕਰ ਸਕਦੇ ਹੋ। ਅਗਰ 5 ਚੇਨਸ ਚਾਹੀਦੀਆਂ ਤਾਂ ਚੇਨਸ ਵੀ ਲੈ ਸਕਦੇ ਹੋ। ਕੋਈ ਵੀ ਆਈਟਮ ਤੁਸੀਂ ਲੈ ਸਕਦੇ ਹੋ। ਨੈਕਸਟ ਸਟਾਰਟ ਕਰ ਰਹੀ ਹਾਂ ਜੀ ਸੂਈ ਧਾਗਾ ਦੀ ਕਲੈਕਸ਼ਨ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਮਲਟੀ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਲੀਫ ਵਰਕ ਦੇ ਨਾਲ ਔਰ ਇੱਕ ਕੋਲੀ ਵਾਲੇ earrings ਰਹਿਣਗੇ ਜੀ। ਇਹ ਰਹੇਗਾ ਫਰਸਟ ਡਿਜ਼ਾਈਨ। ਇਹ ਰਹੇਗਾ ਜੀ ਮਲਟੀ ਕਲਰ। ਇੱਕ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ ਜੀ ਪੂਰਾ ਗੋਲਡਨ ਦੇ ਵਿੱਚ ਵੀ। ਇਹ ਰਹੇਗਾ ਫਰਸਟ ਡਿਜ਼ਾਈਨ। ਇਹ ਰਹੇਗਾ ਜੀ second design proper golden work ਦੇ ਨਾਲ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆ।
ਨੈਕਸਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਜੋ ਰੀਅਲ ਗੋਲਡ ਦੇ ਵਿੱਚ ਬਹੁਤ ਹੀ ਪਪੂਲਰ ਡਿਜ਼ਾਈਨ ਹੈ। ਇਹ ਕੋਲੀ ਵਾਲੇ ਨਹੀਂ ਰਹਿਣਗੇ ਜੀ, ਇਹ ਵਿਦਆਊਟ ਕੋਲੀ ਰਹਿਣਗੇ। ਇਹਦੇ 'ਚ ਤੁਹਾਨੂੰ ਤਿੰਨ ਡਿਜ਼ਾਈਨ ਮਿਲ ਜਾਣਗੇ ਜੀ। ਇਹ ਰਹੇਗਾ ਜੀ ਰੂਬੀ ਸਟੋਨ ਦੇ ਨਾਲ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ ਰਾਉਂਡ ਸ਼ੇਪ ਦੇ ਵਿੱਚ। ਦੋਨੋਂ ਹੀ ਡਿਜ਼ਾਈਨ ਰੂਬੀ ਕਲਰ ਦੇ ਸਟੋਨ ਦੇ ਨਾਲ ਰਹਿਣਗੇ। ਦੋਨੋਂ ਹੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਨੇ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ ਪ੍ਰੋਪਰ ਗੋਲਡਨ ਦੇ ਵਿੱਚ। ਇਹ ਰਹੇਗਾ ਜੀ ਫਰਸਟ ਡਿਜ਼ਾਈਨ, ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ ਔਰ ਇਹ ਰਹੇਗਾ ਜੀ ਥਰਡ ਡਿਜ਼ਾਈਨ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਨੈਕਸਟ ਆਰਟੀਕਲ ਵੀ ਤੁਸੀਂ ਦੇਖ ਸਕਦੇ ਹੋ ਜੀ, ਡੇਲੀ ਵੇਅਰ ਤੁਸੀਂ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਸਮਾਲ ਸਾਈਜ਼ ਦੇ ਵਿੱਚ ਵਾਲੀ ਦੇ ਨਾਲ ਇਹ ਵਾਲਾ earrings ਰਹੇਗਾ। ਸਮਾਲ ਸਾਈਜ਼ ਦੀ ਵਾਲੀ ਦੇ ਨਾਲ ਇਹ ਵਾਲੇ earrings ਰਹਿਣਗੇ ਏਡੀ ਸਟੋਨ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਤੁਹਾਨੂੰ ਤਿੰਨ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਹੈ ਇਹ ਵਾਲਾ, ਲੁੱਕ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਡਿਜ਼ਾਈਨ ਮੈਂ ਵੇਅਰ ਵੀ ਕੀਤਾ ਹੋਇਆ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਨੈਕਸਟ ਡਿਜ਼ਾਈਨ ਆਏਗਾ ਜੀ ਹਾਰਟ ਸ਼ੇਪ ਦੇ ਵਿੱਚ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਤਿੰਨ ਡਿਜ਼ਾਈਨ ਅਵੇਲੇਬਲ ਨੇ ਜੀ ਇਹਨਾਂ earrings ਦੇ ਵਿੱਚ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਰਹੇਗਾ ਫਰਸਟ ਡਿਜ਼ਾਈਨ, ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ ਔਰ ਇਹ ਰਹੇਗਾ ਜੀ ਥਰਡ ਡਿਜ਼ਾਈਨ। ਨੈਕਸਟ ਆਰਟੀਕਲ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਵਾਲੀ ਦਾ। ਪਿੱਪਲ ਪੱਤੀ ਦੇ ਵਿੱਚ ਵਾਲੀ ਰਹੇਗੀ। ਪਾਲਿਸ਼ ਤੁਸੀਂ ਦੇਖ ਸਕਦੇ ਹੋ ਜੀ, ਪ੍ਰੀਮੀਅਮ ਪਾਲਿਸ਼ ਦੇ ਵਿੱਚ ਇਹ ਵਾਲਾ ਡਿਜ਼ਾਈਨ ਰੈਡੀ ਹੋਇਆ। ਮੀਡੀਅਮ ਸਾਈਜ਼ ਦੇ ਵਿੱਚ ਇਹ ਵਾਲੀ ਵਾਲੀ ਰਹੇਗੀ। ਡਿਜ਼ਾਈਨ ਬਹੁਤ ਹੀ ਸੋਹਣਾ ਆ, ਕੁਆਲਿਟੀ ਫਾਈਨ ਰਹੇਗੀ। ਨੈਕਸਟ ਦਿਖਾ ਰਹੀ ਹਾਂ ਜੀ ਸਮਾਲ ਸਾਈਜ਼ ਦੇ ਵਿੱਚ ਏਡੀ ਵਰਕ ਦੇ ਨਾਲ ਇਹ ਵਾਲੀ ਵਾਲੀ ਰਹੇਗੀ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ ਵੀ। ਹੁਣ ਦਿਖਾ ਰਹੀ ਹਾਂ ਜੀ ਕੁਝ ਝੁਮਕੀਆਂ ਦੇ ਡਿਜ਼ਾਈਨ। ਸਮਾਲ ਸਾਈਜ਼ ਦੇ ਵਿੱਚ ਝੁਮਕੀਆਂ ਰਹਿਣਗੀਆਂ ਵਾਲੀ ਦੇ ਨਾਲ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਪ੍ਰੋਪਰ ਗੋਲਡ ਲੁੱਕ ਦੇ ਵਿੱਚ ਇਹ ਵਾਲੇ ਡਿਜ਼ਾਈਨਸ ਰਹਿਣਗੇ। ਦੇਖੋ ਜੀ, ਡਿਜ਼ਾਈਨ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਇਸ ਤੁਹਾਨੂੰ ਕਾਫੀ ਡਿਜ਼ਾਈਨਸ ਮਿਲ ਜਾਣਗੇ ਜੀ। ਸੈਕਿੰਡ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸ਼ੇਪ ਬਹੁਤ ਸੋਹਣੀ ਹੈ ਜੀ earrings ਦੀ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦੀ ਵੀ ਸ਼ੇਪ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਇਹਦੇ ਵਿੱਚ ਤੁਹਾਨੂੰ ਦੋ ਸ਼ੇਪਸ ਮਿਲ ਜਾਣਗੀਆਂ ਜੀ। ਫਰਸਟ ਰਹੇਗੀ ਇਹ ਵਾਲੀ, ਇੱਕ ਤੁਹਾਨੂੰ ਮਿਲ ਜਾਏਗੀ ਜੀ ਰਾਉਂਡ ਸ਼ੇਪ ਦੇ ਵਿੱਚ। ਫਰਸਟ ਡਿਜ਼ਾਈਨ ਰਹੇਗਾ ਇਹਦੇ ਵਿੱਚ ਇਹ ਵਾਲਾ ਰਹੇਗਾ ਜੀ ਰਾਉਂਡ ਸ਼ੇਪ ਦੇ ਵਿੱਚ ਵਾਲੀ। ਡਿਜ਼ਾਈਨ ਸੇਮ ਰਹੇਗਾ, ਸਿਰਫ ਸ਼ੇਪ ਦਾ ਫਰਕ ਆਏਗਾ। ਤੁਸੀਂ ਦੇਖ ਸਕਦੇ ਹੋ, ਦੋਨੋਂ ਹੀ ਸ਼ੇਪਸ ਬਹੁਤ ਸੋਹਣੀਆਂ ਨੇ।
ਨੈਕਸਟ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਆਏਗਾ ਜੀ ਵਾਲੀ ਦਾ। ਥੋੜਾ ਲੌਂਗ ਸਾਈਜ਼ ਦੇ ਵਿੱਚ ਇਹ ਵਾਲੀ ਵਾਲੀ ਰਹੇਗੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਔਰ ਪਾਲਿਸ਼ ਵੀ ਤੁਸੀਂ ਦੇਖ ਸਕਦੇ ਹੋ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਜੀ ਵੇਅਰ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ ਇਹ ਵਾਲਾ। ਇਹ ਸੀ ਜੀ ਅੱਜ ਦੀ ਕਲੈਕਸ਼ਨ ਔਰ ਬੁਕਿੰਗ ਦਾ ਪ੍ਰੋਸੈਸ ਬਿਲਕੁਲ ਸਿੰਪਲ ਜਿਹਾ ਹੈ ਜੀ। ਤੁਸੀਂ ਸਕਰੀਨਸ਼ਾਟ ਭੇਜਣਾ ਹੈ ਜੀ, ਜਿਹੜਾ ਵੀ ਤੁਹਾਨੂੰ ਡਿਜ਼ਾਈਨਸ ਪਸੰਦ ਨੇ ਤੁਸੀਂ ਬੁਕਿੰਗ ਨੰਬਰ ਤੇ ਭੇਜਣੇ ਆ ਜੀ। ਬੁਕਿੰਗ ਨੰਬਰ ਹੈ 7347566884। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ ਜੀ। ਪੇਮੈਂਟ ਆਨਲਾਈਨ ਰਹੇਗੀ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਅਗਰ ਤੁਸੀਂ 1000 ਦੀ ਸ਼ਾਪਿੰਗ ਕਰਦੇ ਹੋ ਤਾਂ ਸ਼ਿਪਿੰਗ ਫ੍ਰੀ ਰਹੇਗੀ ਇੰਡੀਆ ਦੇ ਵਿੱਚ। ਅਗਰ ਤੁਸੀਂ 1000 ਤੋਂ ਘੱਟ ਸ਼ਾਪਿੰਗ ਕਰਦੇ ਹੋ ਤਾਂ ਤੁਹਾਡੇ ਸ਼ਿਪਿੰਗ ਚਾਰਜਿਸ ਤੁਹਾਡੇ ਐਡਰੈਸ ਦੇ। ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੋ ਵੀ ਚੈਨਲ ਤੇ ਨਵੇਂ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।